ਵਿਚਾਰ ਚੱਲ ਰਹੀ ਸੀ। ਉਸ ਦੁਕਾਨਦਾਰ ਨੇ ਪੁੱਛਿਆ ਵੀ ਸਵੇਰੇ ਵੀ ਕਈ ਵਾਰ ਲੇਟ ਆਉਣਾ ਹੈ, ਸ਼ਾਮ ਨੂੰ ਵੀ ਛੇਤੀ ਬੰਦ ਕਰਕੇ ਚਲਾ ਜਾਂਦਾ, ਕਿੱਥੇ ਜਾਂਦਾ? ਕਹਿੰਦਾ ਵੀ ਗੁਰੂ ਨਾਨਕ ਸਾਹਿਬ ਆਏ ਹੋਏ। ਉਹਨੇ ਦੱਸਿਆ, ਕਹਿਣ ਲੱਗੇ ਪਰਮਾਰਥ ਦਾ ਰਸਤਾ ਮੈਂ ਉਹਨਾਂ ਕੋਲ ਉਹਨਾਂ ਦੀ ਸੰਗਤ ਕਰਨਾ। ਕਹਿਣ ਲੱਗਾ ਵੀ ਸ਼ਾਮ ਦੇ ਵਕਤ ਮੈਨੂੰ ਵੀ ਲੈ ਜੀ ਨਾਲ। ਸ਼ਾਮ ਹੋਈ ਹੈ, ਦੋਵੇਂ ਦੁਕਾਨਾਂ ਬੰਦ ਕੀਤੀਆਂ ਤੇ ਇਕੱਠੇ ਚੱਲ ਪਏ। ਕਰਮ ਨੇ ਆਪਣੇ ਆਪਣੇ, ਬਿਨ ਭਾਗਾਂ ਸਤ ਸੰਗ ਨ ਲੱਭੈ। ਇੱਕ ਚਰਾਹੇ ਤੇ ਪਹੁੰਚੇ ਤੇ ਉਹ ਭਾਈ ਜਿਹੜਾ ਅੱਜ ਪਹਿਲੇ ਦਿਨ ਆਇਆ, ਕਹਿਣ ਲੱਗਾ ਦੇਖ ਮੇਰਾ ਮਨ ਬਦਲ ਗਿਆ, ਤੂੰ ਸੰਗਤ ਵੱਲ ਜਾ ਤੇ ਮੈਂ ਬਾਜ਼ਾਰ ਵੱਲ ਜਾਣਾ। ਪਰ ਇੱਕ ਗੱਲ ਯਾਦ ਰੱਖੀ, ਜੇ ਤੂੰ ਪਹਿਲਾਂ ਆ ਜੀ ਤੇ ਇਸ ਚੁਰਾਹੇ ਤੇ ਖੜਾ ਹੋ ਜੀ, ਤੇ ਜੇ ਮੈਂ ਆ ਜਾਵਾਂਗਾ ਤੇ ਇੱਥੇ ਵਾਪਸ ਇਕੱਠੇ ਚੱਲਿਆ ਕਰਾਂਗੇ। ਭਾਈ ਕਹਿਣ ਲੱਗਾ ਠੀਕ ਹੈ ਭਾਈ, ਤੇਰੀ ਮਰਜ਼ੀ ਹੈ। ਹੁਣ ਇੱਕ ਭਾਈ ਗੁਰੂ ਨਾਨਕ ਸਾਹਿਬ ਦੀ ਸੰਗਤ ਵੱਲ ਜਾ ਰਿਹਾ ਹੈ ਤੇ ਇੱਕ ਬਾਜ਼ਾਰ ਵੱਲ ਜਾ ਰਿਹਾ ਹੈ। ਕਿਰਿਆ ਕਰਮ ਦੋਵੇਂ ਕਰ ਰਹੇ ਨੇ। ਮਨੁੱਖ ਜਦੋਂ ਕਿਸੇ ਦੀ ਨਿੰਦਿਆ ਕਰਦਾ ਹੈ, ਕੋਈ ਕਰਮ ਬੀਜਦਾ ਹੈ ਤੇ ਉਹ ਚਾਹੁੰਦਾ ਹੈ ਵੀ ਇਹਦਾ ਫਲ ਮੈਨੂੰ ਬੜਾ ਮਿੱਠਾ ਮਿਲੇ। ਨਹੀਂ, ਦੱਦਾ ਦੋਸ਼ ਨਾ ਦੇਹੋ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿਸੇ ਹੋਰ ਨੂੰ ਦੋਸ਼ ਨਾ ਦੇ। ਤੇਰੇ ਆਪਣੇ ਬੀਜੇ ਹੋਏ ਬੀਜ ਨੇ, ਆਪਣੇ ਬੀਜੇ ਹੋਏ ਭੋਗ ਰਹੇ, ਅੱਗੋਂ ਵੀ ਭੋਗਣੇ। ਇੱਕ ਭਾਈ ਗੁਰੂ ਨਾਨਕ ਸਾਹਿਬ ਦੀ ਸੰਗਤ ਵੱਲ ਜਾਂਦਾ ਹੈ ਤੇ ਇੱਕ ਬਾਜ਼ਾਰ ਵੱਲ ਜਾਂਦਾ ਹੈ। ਕੁਛ ਦਿਨ ਬਤੀਤ ਹੋਏ, ਇੱਕ ਭਾਈ ਜਿਹੜਾ ਸੰਗਤ ਵੱਲ ਗੁਰੂ ਨਾਨਕ ਸਾਹਿਬ ਵੱਲ ਜਾਂਦਾ ਸੀ, ਉਹਨੂੰ ਪੈਰ ਦੇ ਵਿੱਚ ਸੂਲ ਵੱਜੀ ਹੈ, ਬੜਾ ਤਿੱਖਾ ਕੰਡਾ ਵੱਜਾ ਹੈ, ਆਰ ਪਾਰ ਹੋ ਗਿਆ।
ਲਹੂ ਉਹਦੇ ਪੈਰਾਂ ਚੋਂ ਨਿਕਲ ਰਿਹਾ ਹੈ, ਪੱਟੀ ਬੱਧੀ ਹੋਈ ਹੈ, ਲੱਤ ਲੰਗੜਾਂਦਾ ਹੋਇਆ ਆ ਰਿਹਾ ਹੈ। ਇੱਧਰ ਜਿਹੜਾ ਬਾਜ਼ਾਰ ਵੱਲ ਜਾਂਦਾ ਸੀ ਨਾ, ਅੱਜ ਪਹਿਲਾਂ ਆ ਗਿਆ ਹੈ ਤੇ ਮਨੁੱਖ ਦਾ ਸੁਭਾਅ ਹੈ, ਖਾਲੀ ਨਹੀਂ ਬੈਠ ਸਕਦਾ। ਮਿੱਟੀ ਪੁੱਟਣ ਲੱਗਾ, ਉਹਦੇ ਵਿੱਚੋਂ ਘੜਾ ਨਿਕਲ ਆਇਆ ਤੇ ਘੜੇ ਦੇ ਵਿੱਚੋਂ ਇੱਕ ਸੋਨੇ ਦੀ ਮੋਹਰ ਨਿਕਲ ਆਈ। ਤੇ ਮਨਮੁਖ ਬੰਦੇ ਦਾ ਹਮੇਸ਼ਾ ਹੀ ਸੁਭਾਅ ਹੁੰਦਾ ਟੀਚਰ ਕਰਨ ਦਾ। ਉਹ ਜਿਹੜਾ ਗੁਰਮੁਖ ਸੰਗਤ ਵੱਲ ਜਾਂਦਾ ਸੀ ਨਾ, ਉਹ ਲੰਗੜਾ ਕੇ ਆ ਰਿਹਾ, ਕਹਿਣ ਲੱਗਾ, ਦੇਖਿਆ ਸੰਗਤ ਵੱਲ ਜਾਣ ਦਾ ਨਤੀਜਾ ਤੇਰਾ ਪੈਰ ਦਾ ਹਾਲ ਦੇਖ, ਤੇ ਮੈਂ ਜਾਂਦਾ ਸੀ ਮਾੜੇ ਪਾਸੇ ਰੋਜ਼ ਵੇਸਵਾ ਦੇ ਕੋਲ, ਆ ਮੈਨੂੰ ਮਿਲੀ ਆ ਸੋਨੇ ਦੀ ਮੋਹਰ। ਤੇ ਮਨਮੁਖ ਹਮੇਸ਼ਾ ਟੀਚਰ ਕਰਦਾ। ਗੁਰਮੁਖ ਨੇ ਸਹਿਜ ਸੁਭਾਏ ਉੱਤਰ ਦਿੱਤਾ, ਕਹਿਣ ਲੱਗਾ, ਭਾਈ ਮੈਨੂੰ ਨਹੀਂ ਪਤਾ, ਪਰ ਮੇਰੇ ਗੁਰੂ ਜ਼ਰੂਰ ਜਾਣਦੇ ਨੇ ਵੀ ਮੈਨੂੰ ਆ ਸੂਲ ਕਿਉਂ ਵੱਜੀ ਹੈ ਤੇ ਤੈਨੂੰ ਮੋਹਰ ਕਿਉਂ ਮਿਲੀ ਹੈ। ਚੱਲ ਆਪਾਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਚੱਲੀਏ। ਰਾਜੀ ਹੋ ਗਿਆ, ਚੱਲ ਪਏ। ਜਦੋਂ ਪਹੁੰਚਦਾ ਹੈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਦੋਵਾਂ ਨੇ ਨਮਸਕਾਰ ਕੀਤੀ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਇਹ ਮਾੜੇ ਪਾਸੇ ਜਾਂਦਾ ਸੀ ਤੇ ਇਹਨੂੰ ਮੋਹਰ ਲੱਭੀ ਹੈ। ਮੈਂ ਰੋਜ਼ ਸੰਗਤ ਵਿੱਚ ਆਉਂਦਾ ਸੀ ਤੇ ਮੈਨੂੰ ਸੂਲ ਵੱਜੀ ਹੈ, ਕਿਰਪਾ ਕਰਕੇ ਦੱਸੋ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜਨਮਾਂ ਜਨਮਾਂ ਦੇ ਜਾਣਨ ਵਾਲੇ ਕਹਿਣ ਲੱਗੇ, ਭਾਈ ਆ ਜਿਹੜਾ ਸੰਗਤ ਵਿੱਚ ਆਉਂਦਾ ਸੀ ਨਾ, ਇਹਦੇ ਪਿਛਲੇ ਜਨਮ ਦਾ ਕਰਮ ਸੀ, ਇਹਨੇ ਸੂਲੀ ਤੇ ਚੜਨਾ ਸੀ, ਰਾਜੇ ਨੇ ਇਹਨੂੰ ਸੂਲੀ ਤੇ ਚੜਾਉਣਾ ਸੀ, ਪਰ ਸੰਗਤ ਦੇ ਵਿੱਚ ਆਉਣ ਕਰਕੇ ਇਹਦਾ ਕਰਮ ਜਿਹੜਾ ਹੈ ਨਾ, ਉਹ ਸੂਲੀ ਤੋਂ ਸੂਲ ਬਣ ਗਿਆ, ਛੋਟਾ ਹੋ ਕੇ ਭੁਗਤ ਗਿਆ। ਭੋਗੈ ਬਿਨ ਭਾਗੈ ਨਹੀਂ ਕਰਮ ਗਤੀ ਬਲਵਾਨ। ਕਰਮ ਤਾਂ ਭੋਗਣਾ ਪਿਆ, ਪਰ ਸੂਲੀ ਤੋਂ ਸੂਲ ਬਣ ਗਿਆ।
ਜਦੋਂ ਸੰਗਤ ਵਿੱਚ ਆਈਏ ਨਾ, ਫਿਰ ਕਰਮ ਛੋਟੇ ਹੋ ਕੇ ਭੁਗਤ ਜਾਂਦੇ ਨੇ। ਤੇ ਕਿਸੇ ਨੂੰ ਦੋਸ਼ ਨਹੀਂ ਦੇਣਾ ਚਾਹੀਦਾ। ਤੇ ਇਹ ਜਿਹੜਾ ਰੋਜ਼ ਬਾਜ਼ਾਰ ਵਿੱਚ ਜਾਂਦਾ ਸੀ, ਗੁਰੂ ਨਾਨਕ ਸਾਹਿਬ ਨੇ ਬਚਨ ਕੀਤਾ, ਕਹਿਣ ਲੱਗੇ ਭਾਈ ਪਿਛਲੇ ਜਨਮ ਦੇ ਵਿੱਚ ਇਹਨੇ ਕਿਸੇ ਪੂਰਨ ਮਹਾਪੁਰਖ ਨੂੰ ਇੱਕ ਸੋਨੇ ਦੀ ਮੋਹਰ ਦਾਨ ਕੀਤੀ ਸੀ। ਫਲ ਸਰੂਪ ਇਹਨੂੰ ਇਸ ਜਨਮ ਦੇ ਵਿੱਚ ਸੈਂਕੜੇ ਮੋਹਰਾਂ ਮਿਲਣੀਆਂ ਸੀ, ਪਰ ਮਾੜੇ ਪਾਸੇ ਜਾਂਦਾ ਰਿਹਾ, ਉਹ ਕਰਮ ਸੜਦੇ ਰਹੇ, ਕੋਲੇ ਬਣਦੇ ਰਹੇ। ਜਦੋਂ ਮਨੁੱਖ ਮਾੜੇ ਕੰਮ ਕਰਦਾ ਹੈ ਤੇ ਸੋਚਦਾ ਹੈ ਵੀ ਮੈਨੂੰ ਕੌਣ ਦੇਖਦਾ ਹੈ, ਲਹਿ ਫਾਹੇ ਰਾਤੀ ਤੁਰੇ ਪ੍ਰਭ ਜਾਣੇ ਪ੍ਰਾਣੀ। ਤੱਕੇ ਨਾਰ ਪਰਾਈਆਂ ਲੁਕ ਅੰਦਰ ਢਾਣੀ, ਸੰਨੀ ਦੇਨ ਬਿਖਮ ਥਾਏ ਮਿੱਠਾ ਮਦਮਾਣੀ। ਉਹ ਤਾਂ ਪਰਮੇਸ਼ਰ ਸਾਰਿਆਂ ਨੂੰ ਦੇਖ ਰਿਹਾ ਹੈ। ਇੱਕ ਨਾ ਕਥਾ ਆਉਂਦੀ ਹੈ, ਕਹਾਣੀ ਕਰਮਾਂ ਦੀ ਗੱਲ ਹੈ। ਕਿਸੇ ਨੂੰ ਕਿਸੇ ਵਿਦਵਾਨ ਨੇ ਦੱਸਿਆ, ਕਹਿਣ ਲੱਗੇ ਤੂੰ ਰਾਜਾ ਬਣ ਜਾਣਾ। ਉਹਨੇ ਬੇਤਹਾਸ਼ਾ ਪੈਸਾ ਉਡਾਇਆ। ਦੱਸੇ ਟਾਈਮ ਦੇ ਮੁਤਾਬਕ ਜਿਹੜਾ ਸੀ ਉਹ ਉਸ ਵਿਦਵਾਨ ਕੋਲ ਗਿਆ ਤੇ ਕਹਿਣ ਲੱਗਾ ਮੈਂ ਕੋਈ ਰਾਜਾ ਤੇ ਬਣਿਆ ਨਹੀਂ। ਕਹਿਣ ਲੱਗਾ ਤੂੰ ਕੀਤਾ ਕੀ ਹੈ? ਕਹਿਣ ਲੱਗਾ ਬੇਤਹਾਸ਼ਾ ਜੂਆ ਖੇਡਿਆ, ਪੈਸਾ ਉਡਾਇਆ। ਕਹਿਣ ਲੱਗਾ ਕਰਜ਼ਾ ਕਰਜ਼ਾ, ਕਹਿਣ ਲੱਗਾ ਸਾਰਾ ਲਹਿ ਗਿਆ, ਰਾਜਾ ਤਾਂ ਬਣਿਆ ਨਹੀਂ ਮੈਂ। ਕਹਿਣ ਲੱਗਾ ਉਹੋ ਹੀ ਧਨ ਤੈਨੂੰ ਮਿਲਣਾ ਸੀ, ਤੂੰ ਜੂਏ ਵਿੱਚ ਉਡਾ ਦਿੱਤਾ। ਭੱਗ ਜੋ ਕਰਮਾਂ ਵਿੱਚ ਲਿਖਿਆ ਹੈ, ਭਾਗ ਵਿੱਚ ਲਿਖਿਆ ਹੈ, ਉਹਨੂੰ ਕਹਿੰਦੇ ਪਰਾਲਬਧ। ਪਰਾਲਬਧ ਕਾਹਦੇ ਨਾਲ ਬਣਦਾ ਹੈ? ਸਾਡੇ ਭਾਗ ਤੇ ਪੁਰਸ਼ਾਰਥ ਦੇ ਨਾਲ ਪਰਾਲਬਧ ਬਣਦੀ ਹੈ। ਅਸੀਂ ਪੁਰਸ਼ਾਰਥ ਵੀ ਕਰਾਂਗੇ ਤੇ ਕਿਸਮਤ ਵਿੱਚ ਵੀ ਲਿਖਿਆ ਹੋਏ ਤੇ ਪਰਾਲਬਧ ਬਣਦੀ ਹੈ। ਜੋ ਕੁਛ ਪਾਇਆ ਸੋ ਏਕਾ ਵਾਰ। ਸਾਹਿਬ ਕਿਰਪਾ ਕਰਨ ਤੇ ਸਾਨੂੰ ਸੋਝੀ ਪੈਂਦੀ ਹੈ।
ਜਿਨ੍ਹਾਂ ਨੇ ਗੁਰੂ ਸਾਹਿਬ ਦੀ ਸੰਗਤ ਕੀਤੀ, ਸੋਝੀ ਪਈ ਕਿ ਸ਼ੁਭ ਕਰਮ ਕਰਨੇ ਚਾਹੀਦੇ ਨੇ। ਗੁਰੂ ਨਾਨਕ ਸਾਹਿਬ ਨੇ ਸਮਝਾਇਆ, ਆਪਣੇ ਕੀਤੇ ਹੋਏ ਕਰਮਾਂ ਦਾ ਫਲ ਹੈ, ਇੱਥੇ ਕਿਸੇ ਦਾ ਦੋਸ਼ ਨਹੀਂ। ਤਾਂ ਹੀ ਇਉਂ ਪੜ੍ਹਦੇ ਨੇ, ਦੱਦਾ ਦੋਸ਼ ਨਾ ਦੇਹੋ ਕਿਸੈ, ਦੋਸ਼ ਕਰਮਾ ਆਪਣਿਆ। ਦੱਦਾ ਦੋਸ਼ ਨਾ ਦੇਹੋ ਕਿਸੈ, ਦੋਸ਼ ਕਰਮਾ ਆਪਣਿਆ।
ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਾ। ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਾ। ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਾ। ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ
ਦੱਦਾ ਦੋਸ਼ ਨਾ ਦੇਹੋ ਕਿਸੈ, ਦੋਸ਼ ਕਰਮਾ ਆਪਣਿਆ। ਦੱਦਾ ਦੋਸ਼ ਨਾ ਦੇਹੋ ਕਿਸੈ, ਕਰਮਾ ਆਪਣਿਆ।
ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ। ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ। ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ। ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ।
ਦੋਸ਼ ਕਰਮਾ ਆਪਣਿਆ, ਦੋਸ਼ ਕਰਮਾ ਆਪਣਿਆ, ਕਰਮਾ ਆਪਣਿਆ, ਦੋਸ਼ ਕਰਮਾ ਆਪਣਿਆ,
ਦੋਸ਼ ਕਰਮਾ
ਆਪਣਿਆ,
ਦੋਸ਼ ਕਰਮਾ ਆਪਣਾ, ਦੋਸ਼ ਕਰਮਾ ਆਪਣਾ, ਦੋਸ਼ ਕਰਮਾ ਆਪਣਾ, ਆਪਣਾ, ਦੋਸ਼ ਕਰਮਾ ਆਪਣਾ, ਕਰਮਾ ਆਪਣਾ, ਦੋਸ਼ ਕਰਮਾ ਆਪਣਾ,
ਦੋਸ਼ ਕਰਮਾ ਆਪਣਿਆ, ਕਰਮਾ ਆਪਣਿਆ,
ਦੋਸ਼ ਕਰਮਾ ਆਪਣਿਆ, ਦੋਸ਼ ਕਰਮਾ ਆਪਣਿਆ, ਆਪਣਿਆ, ਦੋਸ਼ ਕਰਮਾ ਆਪਣਿਆ,
ਦੋਸ਼ ਕਰਮਾ ਆਪਣਿਆ, ਕਰਮਾ ਆਪਣਿਆ,
ਦੋਸ਼ ਕਰਮਾ ਆਪਣਿਆ, ਦੋਸ਼ ਕਰਮਾ ਆਪਣਿਆ, ਆਪਣਿਆ, ਦੋਸ਼ ਕਰਮਾ ਆਪਣਿਆ।
ਦੰਦਾ ਦੋਸ਼ ਨਾ ਦੇਹੋ ਕਿਸੈ, ਦੋਸ਼ ਕਰਮਾ ਆਪਣਿਆ। ਦੰਦਾ ਦੋਸ਼ ਨਾ ਦੇਹੋ ਕਿਸੈ, ਦੋਸ਼ ਕਰਮਾ ਆਪਣਿਆ।
ਦਦਾ ਦੋਸ਼ ਨ ਦੇਉ ਕਿਸੈ, ਦੋਸ਼ ਕਰਮਾ ਆਪਣਿਆ। ਦਦਾ ਦੋਸ਼ ਨ ਦੇਉ ਕਿਸੈ, ਦੋਸ਼ ਕਰਮਾ ਆਪਣਿਆ। ਨ ਦੇਉ ਦਦਾ ਦੋਸ਼ ਨ ਦੇਉ ਕਿਸੈ, ਦੋਸ਼ ਕਰਮਾ ਆਪਣਿਆ।
ਦੰਦਾ ਦੋਸ਼ ਨ ਦੇਹੋ ਕਿਸੈ, ਦੋਸ਼ ਕਰਮਾ ਆਪਣੇ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ। ਜਿਵੇਂ ਬੀਜ ਹੁੰਦਾ ਹੈ, ਬੀਜ ਹਮੇਸ਼ਾ ਛੋਟਾ ਹੁੰਦਾ ਹੈ, ਉਹਨੂੰ ਧਰਤੀ ਚਾਹੀਦੀ ਹੈ। ਜਰਾ ਜੀ ਧਰਤੀ ਮਿਲੀ, ਉਹਨੇ ਆਪਣਾ ਫਲ, ਉਹਨੇ ਬੀਜ ਨੇ ਦਰਖਤ ਬਣ ਜਾਣਾ। ਇਸੇ ਤਰ੍ਹਾਂ ਸਾਨੂੰ ਕਰਮ ਛੋਟਾ ਜਿਹਾ ਲੱਗਦਾ ਹੈ, ਮਾੜਾ ਜਿਹਾ ਕਿਸੇ ਨੂੰ ਦੁਰਬਚਨ ਹੀ ਬੋਲਿਆ ਨਾ, ਬਸ ਥੋੜਾ ਜਿਹਾ ਨਿੱਕਾ ਜਿਹਾ ਝੂਠ ਹੀ ਬੋਲਿਆ ਨਾ ਕਿਸੇ ਨੂੰ, ਉਹ ਬੀਜ ਬੜਾ ਹਲਕਾ ਹੁੰਦਾ ਹੈ, ਬਹੁਤ ਛੋਟਾ ਹੁੰਦਾ ਹੈ। ਇਸੇ ਤਰ੍ਹਾਂ ਸਾਨੂੰ ਕਰਮ ਬੀਜਣ ਲੱਗਿਆ ਇਉਂ ਲੱਗਦਾ ਵੀ ਮਾੜਾ ਜਿਹਾ ਹੀ ਕੰਮ ਹੈ, ਕੋਈ ਗੱਲ ਨਹੀਂ, ਇਹਦਾ ਕੀ ਹੈ। ਜਦੋਂ ਉਹਦਾ ਫਲ ਮਿਲਦਾ ਫਿਰ ਬੰਦਾ ਰੋਂਦਾ ਹੈ। ਸਾਹਿਬ ਕਿਰਪਾ ਕਰਨ ਕਿਤੇ ਸਾਨੂੰ ਸੋਝੀ ਪਏ, ਮਾੜੇ ਕੰਮਾਂ ਤੋਂ ਬਚ ਜਾਈਏ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਦੋਵਾਂ ਨੂੰ ਸਮਝਾਇਆ ਹੈ। ਦੋਵੇਂ ਪੁਰਖ ਜਿਹੜੇ ਸਨ ਸੰਗਤ ਵਿੱਚ ਆਉਣ ਲੱਗ ਪਏ। ਗੁਰੂ ਮਹਾਰਾਜ ਤੋਂ ਚਰਨ ਪੌਲ ਲਈ ਹੈ, ਗੁਰੂ ਕੇ ਸਿੱਖ ਬਣੇ ਨੇ। ਐਸੇ ਸਮਰੱਥ ਗੁਰੂ ਗੁਰੂ ਨਾਨਕ ਸਾਹਿਬ ਸੰਸਾਰ ਦਾ ਭਲਾ ਕੀਤਾ ਹੈ।